ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਅੱਜ ਕਿਸਾਨ ਵੀਰੋ ਪਹੁੰਚੇ ਆ ਖਾਸ ਸ਼ਹਿਰ ਤਰਨਤਾਰਨ ਸਾਹਿਬ, ਸ੍ਰੀ ਗੋਇੰਦਵਾਲ ਬਾਈਪਾਸ ਦੇ ਬਿਲਕੁਲ ਨਜ਼ਦੀਕ ਬੀਐਸ ਰੂਟਾਵੀਟਰ ਵਾਲੀ ਗਲੀ ਆ, ਤੇ ਵੀਰ ਸਾਹਿਬ ਸਿੰਘ ਉਹਨਾਂ ਦੇ ਘਰ ਆਏ ਆ। ਪਹਿਲਾਂ ਵੀ ਮਾਲ ਤੁਸੀਂ ਇਸ ਫਾਰਮ ਤੋਂ ਕਾਫੀ ਦੇਖਦੇ ਰਹੇ ਜੇ ਹੋਰ ਚੈਨਲਾਂ ਦੇ ਉੱਪਰ ਵੀ। ਸੋ ਅੱਜ ਇਸ ਵੀਡੀਓ ਦੇ ਵਿੱਚ ਨਗ ਵੀ ਆਪਾਂ ਤੁਹਾਨੂੰ ਦਿਖਾਉਣੇ ਆ, ਤਾਂ ਵੀਡੀਓ ਅੱਜ ਪਹਿਲੀ ਹੈ ਵੀਰ ਸਾਹਿਬ ਸਿੰਘ ਉਹਨਾਂ ਦੇ ਆਪਣੀ ਇਸ ਘਰੋਂ, ਠੀਕ ਆ ਜੀ। ਤੇ ਮਾਲ ਤੁਹਾਨੂੰ ਦਿਖਾਵਾਂਗੇ। ਕੋਈ ਵੀ ਵੀਰ ਆਪਣਾ, ਠੀਕ ਆ ਜੀ, ਹਰੀਕੇ ਪੱਤਨ ਵਾਲੀ ਸਾਈਡ ਤੋਂ ਆ ਰਿਹਾ ਤੇ ਤਕਰੀਬਨ ਕੋਈ ਚਾਲੀ ਪੰਤਾਲੀ ਕਿਲੋਮੀਟਰ ਦੀ ਸਾਰੀ ਦੂਰੀ ਆ। ਤਰਨਤਾਰਨ ਤੁਸੀਂ ਖਾਸ ਹੀ ਵਿਜ਼ਿਟ ਕਰਨੀ ਆ, ਜ਼ਿਲ੍ਹਾ ਤਹਿਸੀਲ ਤਰਨਤਾਰਨ। ਬਾਕੀ ਹਮੇਸ਼ਾ ਆਪਣੀ ਰਿਕੁਐਸਟ ਸਾਰੇ ਭਰਾਵਾਂ ਨੂੰ ਰਹਿੰਦੀ ਆ, ਜਿੰਨਾ ਵੀ ਮਾਲ, ਜਿੰਨੇ ਵੀ ਪਸ਼ੂ ਆਪਾਂ ਤੁਹਾਨੂੰ ਦਿਖਾਉਣੇ ਆ, ਇੱਥੇ ਆਣ ਕੇ ਦੋ ਟਾਈਮ ਚੋਣੀ ਆ, ਤਿੰਨ ਟਾਈਮ ਚੋਣੀ ਆ, ਤਸੱਲੀ ਆਪਣੀ ਜ਼ਰੂਰ ਕਰਿਆ ਕਰੋ। ਮੁੱਲ ਬੜੇ ਜਾਇਜ਼ ਹੁੰਦੇ ਆ ਵੀਰ ਦੇ। ਵੈਸੇ ਵੀਡੀਓ ਆਪਾਂ ਪਹਿਲਾਂ ਪਹਿਲੀ ਵਾਰੀ ਬਣਾ ਰਹੇ ਆ, ਪਰ ਪਹਿਲਾਂ ਵੀ ਤੁਸੀਂ ਚੈਨਲਾਂ ਉੱਪਰ ਜਿਹੜੀਆਂ ਵੀਡੀਓ ਦੇਖੀਆਂ ਨੇ, ਮਾਲ ਜਾਇਜ਼ ਹੀ ਹੁੰਦਾ, ਬੜੇ ਸੂਤਰ ਜਿਹੇ ਰੇਟ ਹੁੰਦੇ ਆ, ਭਾਅ ਪੜਤੇ ਵਾਲੇ ਹੁੰਦੇ ਆ। ਜਿਹੜੇ ਮੇਰੇ ਛੋਟੇ ਫਾਰਮਰ ਭਰਾ ਨੇ, ਉਹਨਾਂ ਸਾਰਿਆਂ ਦੀ ਪਹੁੰਚ ਵਿੱਚ ਹੀ ਹੋਊਗਾ ਮਾਲ। ਦੋ ਵਹਿੜਾਂ ਤੁਹਾਨੂੰ ਆਪਾਂ ਦਿਖਾਉਣੀਆਂ, ਤਿੰਨ ਮੱਝਾਂ ਝੋਟੀਆਂ ਨੇ। ਤਕਰੀਬਨ ਮਾਲ ਸੋਇਆ ਸਵਾਇਆ ਹੀ ਆ, ਕਿੰਨੇ ਕਿੰਨੇ ਸਮੇਂ ਦੀਆਂ ਸੂਈਆਂ ਨੇ, ਕਿੰਨਾ ਇਸ ਵਕਤ ਇਹਨਾਂ ਥੱਲੇ ਦੁੱਧ ਹਾਜ਼ਰ ਆ, ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਵੀਰ ਸਾਹਿਬ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ। ਹਾਂ, ਬਸ ਚੜ੍ਹਦੀ ਕਲਾ ਜੀ, ਹੋਰ ਸੁਣਾਓ ਠੀਕ ਠਾਕ ਜੀ?
ਹੋਰ ਭਾਜੀ ਕਾਇਮ ਸਿਹਤਾਂ? ਸ਼ੁਕਰ ਮਾਲਕ ਦਾ, ਬਹੁਤ ਵਧੀਆ ਵੀਰ ਸਾਹਿਬ। ਵੀਰ ਜਿੱਦਾਂ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ, ਮਾਲ ਤਕਰੀਬਨ ਕੋਈ ਤੀਹ ਬੱਤੀ ਪੈਂਤੀ ਸਾਲ ਦਾ ਤੁਹਾਡਾ ਕੰਮ ਆ ਤੇ ਪੁਰਾਣਾ ਹੀ ਆ ਕੰਮ।
ਹਾਂਜੀ, ਪੁਰਾਣਾ ਹੀ ਇਹ, ਪੁਰਾਣੇ ਦੌਰਾਂ ਦਾ।
ਤੇ ਫਿਲਹਾਲ ਤੁਸੀਂ ਮਤਲਬ ਜੇ ਸੋਸ਼ਲ ਮੀਡੀਆ ਦੀ ਗੱਲ ਕਰੀਏ ਤੇ ਐਕਟਿਵ ਹੋ ਤੁਸੀਂ, ਪਹਿਲਾਂ ਵੀ ਵੀਰ ਸੰਦੀਪ ਦੇ ਚੈਨਲ ਦੇ ਉੱਪਰ ਵੀ ਕਾਫੀ ਮਾਲ।
ਸੰਦੀਪ ਦੇ ਬਹੁਤ ਵੀਡੀਓ ਪਾਈਆਂ ਭਾਜੀ।
ਠੀਕ ਆ ਜੀ।
ਹਾਂਜੀ,
ਤੇ ਮਾਲ ਆਪਣੇ ਕੋਲ ਵੀਰ ਜੀ ਜਿਵੇਂ ਰੂਟੀਨ ਦੇ ਵਿੱਚ ਹੀ ਪੰਜ ਸੱਤ ਨਗ ਹੁੰਦੇ ਆ?
ਰਹਿੰਦੇ ਹੀ ਰਹਿੰਦੇ ਪੱਕੇ ਵੀਰ ਜੀ। ਵੀਡੀਓ ਪਾਉਣ ਦਾ ਬਹੁਤ ਘੱਟ ਟਾਈਮ ਲੱਗਦਾ, ਯਾਨੀ ਕਿ ਇਦਾਂ ਹੀ ਸੇਲ ਹੋ ਜਾਂਦੇ ਆ।
ਹਾਂ, ਠੀਕ ਆ, ਠੀਕ ਆ।
ਹਾਂਜੀ, ਤੇ ਦੂਜਾ ਨੰਬਰ ਆਪਾਂ ਲੈਨੇ ਸੂਇਆ ਸਵਾਇਆ, ਚੋ ਕੇ ਵੀਰ ਕੋਈ ਦੋ ਵੇਲੇ ਤਿੰਨ ਵੇਲੇ ਆਪਣੀ ਤਸੱਲੀ ਕਰਕੇ ਫੇਰ ਖੜੇ।
ਹਾਂ ਹਾਂਜੀ, ਫੇਰ ਖੜੇ।
ਹਾਂਜੀ
ਬਾਕੀ ਮੈਨੇਜਮੈਂਟ ਦੋਸਤੋ ਵੀਰ ਦਾ ਬਹੁਤ ਜ਼ਿਆਦਾ ਵਧੀਆ ਵਾ, ਠੀਕ ਆ ਜੀ। ਬਾਕੀ ਰਿਹਾਇਸ਼ ਵੀ ਸਾਰੀ ਹੁਣ ਨਿਊ ਵੀਰ ਨੇ ਅਪਡੇਟ ਕੀਤੀ ਆ, ਪਹਿਲਾਂ ਹੋਰ ਰਿਹਾਇਸ਼ ਸੀਗੀ। ਫਿਲਹਾਲ ਇੱਕ ਵਾਰੀ ਤੁਸੀਂ ਕੈਮਰਾ ਮਾਰ ਕੇ ਆਪਾਂ ਤੁਹਾਨੂੰ ਦਿਖਾ ਰਹੇ ਆ, ਵੇਖੋਗੇ ਬਹੁਤ ਵਧੀਆ ਵੀਰ ਦਾ ਅਰੇਂਜਮੈਂਟ। ਸਾਫ ਸਫਾਈ ਨੂੰ ਇੱਕ ਮੇਨ ਮੱਦੇਨਜ਼ਰ ਰੱਖ ਕੇ ਸਾਰਾ ਕੰਮ ਕੀਤਾ ਜਾਂਦਾ ਤੇ ਚਾਹੀਦਾ ਵੀ ਆ। ਵੀਰ ਸਾਹਿਬ, ਆਪਾਂ ਜਿਵੇਂ ਗੱਲ ਕਰਦੇ ਵੀ ਆਪਣਾ ਰਿਜ਼ਕ ਆ ਤੇ ਕਰਮ ਵਾਲੀਆਂ, ਠੀਕ ਆ ਜੀ।
ਹਾਂਜੀ ਵੀਰ ਜੀ, ਇਹਨਾਂ ਦੇ ਸਿਰੋਂ ਆਪਾਂ ਰੋਟੀ ਖਾਣ ਡਏ ਆ।
ਬਿਲਕੁਲ ਬਿਲਕੁਲ,
ਬਹੁਤ ਘਰ ਖਾਂਦੇ, ਆਪਾਂ ਇਕੱਲੇ ਨਹੀਂ ਖਾਂਦੇ। ਗੱਡੀ ਵਾਲਾ ਵੀਰ ਵੀ, ਦਲਾਲ ਵੀਰ ਵੀ, ਸਾਰੇ ਇਹਨਾਂ ਤੋਂ ਕਰਦੇ ਕਮਾਈ।
ਹਾਂ ਸਾਰੇ ਬਿਲਕੁਲ।
ਹਾਂਜੀ ਹਾਂਜੀ, ਪੰਜ ਨਾ ਗਿਆ ਵੀਰ ਜੀ।
ਸਾਹਿਬ ਵੀਰੇ, ਅੱਜ ਜਿਹੜੇ ਆਪਾਂ ਐਨੀਮਲ ਦਿਖਾਉਣੇ ਆ, ਟੋਟਲ ਆਪਣੇ ਕੋਲ ਹੈਗੇ ਆ ਪੰਜ ਨਗ, ਦੋ ਵਹਿੜਾਂ ਆਪਾਂ ਦਿਖਾਉਣੀਆਂ ਤੇ ਤਿੰਨ ਮੱਝਾਂ ਝੋਟੀਆਂ। ਸੂਆ ਤਕਰੀਬਨ ਇਹਨਾਂ ਦਾ ਕੁਝ ਕੁ ਹੈਗੀ ਆ ਮੀਨ?
ਦੂਜਾ ਦੂਜਾ ਤੀਜਾ ਤੀਜਾ ਹੀ ਹੈ ਤੇ ਤਾਜ਼ੀਆਂ ਕੋਈ ਆ, ਇੱਕ ਆ ਮਹੀਨੇ ਦੀ ਲਾਲੇ, ਡੇਢ ਦੀ ਲਾਲੇ ਕੋਈ।
ਦੂਜਾ ਤੀਜਾ ਤੀਜਾ, ਠੀਕ ਹੈ ਜੀ।
ਹਾਂਜੀ,
ਇੱਕ ਦੋਸਤੋ ਜਿਹੜੀ ਮਹੀਨੇ ਕੁ ਦੇ ਏੜ ਸਮਾਂ ਆਪਾਂ ਦਿਖਾਵਾਂਗੇ, ਮੱਝ ਹੀ ਦਿਖਾਵਾਂਗੇ, ਇੱਕ ਮਹੀਨੇ ਕੁ ਦੇ ਏੜ ਆ।
ਮੱਝ ਆ। ਹਾਂਜੀ, ਤਾਜ਼ਾ ਹੀ ਆ।
ਬਾਕੀ ਸਾਰਾ ਮਾਲ ਬਿਲਕੁਲ ਤਾਜ਼ਾ ਹੀ ਆ।
ਹਾਂਜੀ,
ਸ਼ੁਰੂਆਤ ਆਪਾਂ ਕਰਦੇ ਹਾਂ ਵੀਰ ਸਾਹਿਬ ਕਿਹੜੇ ਪਾਸਿਓਂ?
ਇਧਰੋਂ ਮੱਝ ਲੋ ਕਰ ਲੈਨੇ ਭਾਜੀ।
ਸੋ ਸ਼ੁਰੂਆਤ ਕਰਦੇ ਹਾਂ ਦੋਸਤੋ ਇੱਧਰ ਮੱਝ ਵਾਲੇ ਪਾਸਿਓਂ। ਮੇਰਾ ਵੀਰ ਸਭ ਤੋਂ ਮੇਨ ਗੱਲ ਪਹਿਲਾਂ ਹੀ ਆਪਾਂ ਐਂਟਰੀ ਦੇ ਵਿੱਚ ਦੱਸ ਦਈਏ ਵੀ ਜਾਇਜ਼ ਰੇਟ ਆ, ਕਿਸੇ ਭਰਾ ਨੂੰ ਇਹ ਨਹੀਂ ਹੋਊਗਾ ਵੀ ਕੋਈ ਨਜਾਇਜ਼ ਮੁੱਲ ਕੀਤਾ ਗਿਆ। ਸਾਹਿਬ ਵੀਰ, ਕੀ ਵੇਰਵਾ, ਕਿੰਨਵਾਂ ਸੂਆ ਮੱਝ ਆ?
ਇਹ ਵੀਰ ਜੀ ਤੀਜਾ ਸੂਆ ਵਾ, ਦਸ ਲੀਟਰ ਦੁੱਧ ਹੋਵੇ ਕੋਈ ਵੀਰ ਮੇਰਾ ਜਿਹਨੇ ਆਨਲਾਈਨ ਮੰਗਾਉਣੀ ਹੋਵੇ, ਨੌਂ ਲੀਟਰ ਦੀ ਗਾਰੰਟੀ ਦਵਾਂਗੇ ਉਹਨੂੰ।
ਠੀਕ ਹੈ ਜੀ, ਠੀਕ ਹੈ ਜੀ।
ਤੇ ਬੱਚਾ ਵਿਖਾ ਦਿਆਂਗੇ, ਮਹੀਨੇ ਦਾ ਲਾਲੇ ਕੋਈ, ਡੇਢ ਦਾ ਲਾਲੇ, ਕੱਟੀ ਮਗਰ ਜੇ।
ਆਹ ਲਓ ਜੀ, ਲਓ ਜੀ, ਠੀਕ ਆ ਜੀ।
ਹਾਂਜੀ
ਸੋ ਮਹੀਨੇ ਕੁ ਦਾ ਜਿਹੜਾ ਮਤਲਬ ਕਿ ਹੈਗਾ ਸੂਆ, ਮਹੀਨੇ ਦਾ ਕੋਈ ਡੇਢ ਮਹੀਨੇ ਦਾ ਮੰਨ ਲੈ।
ਹਾਂਜੀ, ਡੇਢ ਦਾ ਮੰਨ ਲਓ।
ਮਗਰ ਕੱਟੀ ਇਹਦੇ, ਮਗਰ ਕੱਟੀ ਆ।
ਮਗਰ ਕੱਟੀ ਆ ਜੀ।
ਇਸ ਵਕਤ ਦੁੱਧ ਕਿੰਨਾ ਦੱਸਿਆ ਜੀ?
ਦੁੱਧ ਵੀਰ ਜੀ ਦਸ ਲੀਟਰ ਆ, ਆਪਾਂ ਨੌ ਦੀ ਗਰੰਟੀ ਦਵਾਂਗੇ।
ਆਹ ਲਓ ਵੀ ਨੌ ਲੀਟਰ ਦੀ ਗਾਰੰਟੀ ਰਹੂਗੀ, ਠੀਕ ਆ ਜੀ। ਹੋਵੇ ਨਾ ਹੋਵੇ ਤਾਂ ਦੁੱਧ ਦਸ ਲੀਟਰ ਹੀ ਆ।
ਹਾਂਜੀ, ਦਸ ਲੀਟਰ ਹੀ ਆ ਜੀ।
ਤੇ ਬਾਕੀ ਚਵਾਈ ਚਬੂਈ ਦੀ ਇੱਕ ਵਾਰੀ ਉਹ ਵੀ ਦੱਸ ਦਿਓ।
ਇੱਕ ਨੰਬਰ ਪੋਲੀ ਰੂੰ ਵਰਗੀ, ਕੋਈ ਭੂਰ ਛੱਟਾ ਨਹੀਂ।
ਠੀਕ ਹੈ ਭਰਾ।
ਹਾਂਜੀ
ਲਓ ਵੀ ਕੋਈ ਭੂਰ ਨਹੀਂ ਤੇ ਕੋਈ ਨਾ ਛਟਾ, ਠੀਕ ਆ ਜੀ।
ਹਾਂਜੀ,
ਸੋ ਚਵਾਈ ਚੰਗੀ ਆ, ਖੋਲ ਕੇ ਚੰਗੀ ਤਸੱਲੀ ਨਾਲ ਤੁਹਾਨੂੰ ਤੋੜ ਕੇ ਦਿਖਾਉਣੇ ਆ। ਨੌ ਸਾਢੇ ਨੌ ਨੌ ਲੀਟਰ ਮੰਨ ਕੇ ਤੁਸੀਂ ਸੌਦਾ ਕਰ ਲਿਆ ਜੇ।
ਨੌ। ਹਾਂਜੀ, ਸਿਰ ਮੂੰਹ ਖਾ ਦੇ।
ਫੇਸ ਕੁਆਲਿਟੀ ਇੱਕ ਵਾਰੀ ਚੰਗੀ ਤਸੱਲੀ ਨਾਲ ਦਿਖਾ ਦਿਓ। ਬੂਥੀ ਬਾਥੀ ਤੁਸੀਂ ਵੇਖ ਸਕਦੇ ਜੇ, ਬਿਲਕੁਲ ਛੋਟਾ ਸਿੰਗ ਆ ਕਰਮਾਲੀ ਦਾ, ਬਿਲਕੁਲ ਰਿੰਗ ਸਿੰਗ ਜਿਵੇਂ ਆਪਾਂ ਗੱਲ ਕਰਦੇ ਹੁੰਦੇ ਆ। ਪਿੱਠ ਪੁੜੇ ਤੋਂ ਤੁਹਾਨੂੰ ਪ੍ਰੋਪਰ ਤਸੱਲੀ ਨਾਲ ਦਿਖਾਵਾਂਗੇ। ਹਵਾਨੇ ਲੇਵੇ ਦੀ ਇੱਕ ਵਾਰੀ ਤੁਸੀਂ ਨਿਗਾਹ ਮਾਰੋ। ਹੁਣ ਬਿਲਕੁਲ ਜਿਹੜਾ ਦੁਪਹਿਰ ਦਾ ਸਮਾਂ ਕੋਈ ਦੋ ਕੁ ਵਜੇ ਇਹ ਆਪਾਂ ਵੀਡੀਓ ਬਣਾ ਰਹੇ ਆ। ਸੁਬਾਹ ਵੀਰ ਜੀ ਚਵਾਈ ਕਿੰਨੇ ਕੁ ਵਜੇ ਕਰਤੀ ਆ?
ਇਹ ਪੰਜ ਸਾਢੇ ਪੰਜ ਵਜੇ ਦੀ ਚਵਾਈ ਹੋਈ ਵੀਰ ਜੀ, ਪੰਜ ਸਾਢੇ ਪੰਜ ਵਜੇ ਦੀ।
ਹਾਂਜੀ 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 ਆਹ ਦੇਖੋ।
ਹਾਂਜੀ
ਲਓ ਜੀ ਪੰਜ ਸਾਢੇ ਪੰਜ ਵਜੇ ਜਿਹੜਾ ਚਵਾਈ ਦਾ ਸਮਾਂ, ਠੀਕ ਆ ਜੀ। ਬਾਕੀ ਸਰੀਰਕ ਪੱਖੋਂ ਕਰਮ ਵਾਲੀ ਪੂਰੀ ਭਾਰੀ ਆ, ਪੂਰੇ ਵਜਨ ਲੋਡ ਦੇ ਵਿੱਚ ਆ।
ਹਾਂਜੀ, ਕੋਈ ਵੀਰ ਆਪਦਾ ਇੱਥੇ ਆ ਕੇ ਦੋ ਵੇਲੇ ਚੋਵੇ, ਤਿੰਨ ਵੇਲੇ ਚੋਵੇ।
ਹਾਂ ਹਾਂ ਆਹ ਦੇਖੋ, ਆਹ ਕਰ ਦਿਓ ਕਵਰ, ਪੂਰੀ ਤਸੱਲੀ ਨਾਲ ਦਿਖਾ ਦਿਓ। ਬਾਕੀ ਮੂੰਹ ਮੱਥੇ ਦੀ ਚੰਗੀ ਆ ਕਰਮ ਵਾਲੀ, ਛੋਟੀ ਸਿੰਗੀ ਆ, ਵਜਨ ਲੋਡ ਪੂਰਾ, ਮਗਰ ਕੱਟੀ ਇਹਦੇ ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ।
ਕੱਟੀ ਦਿਖਾ ਦੇ।
ਐਨੂੰ ਵੀਰੇ ਸਾਹਬ ਲੈ ਜਾ ਕੱਟੀ ਦੇ ਉੱਤੇ, ਆਹ ਦਿਖਾ ਦਿਓ। ਹੈ ਵੀ ਕਰਮ ਵਾਲੀ ਜਿਵੇਂ ਆਪਾਂ ਗੱਲ ਕਰਦੇ ਆ ਵੀ ਇੱਕ ਰੰਗ ਆ ਬਿਲਕੁਲ ਜੈਡ ਬਲੈਕ, ਠੀਕ ਆ ਜੀ। ਮੱਥੇ ਤੋਂ ਪੂਛ ਤੱਕ ਵੀ ਵੇਖੀਏ ਤੇ ਮੈਨੂੰ ਲੱਗਦਾ ਵੀ ਕੋਈ ਜ਼ਿਆਦਾ ਵਾਲ ਵਿੱਚ ਸਫੇਦ ਨਹੀਂ ਹੋਣਗੇ। ਉਹ ਕੱਟੀ ਤੇ ਜਸ਼ਨ ਮਾਰ ਕੇ ਕੈਮਰਾ ਦਿਖਾ ਦੇ। ਇਹ ਕੱਟੀ ਆ, ਕੋਈ ਮੇਰਾ ਵੀਰ ਸਵਾ ਮਹੀਨੇ ਦੀ ਮੰਨ ਲਏ, ਕੋਈ ਡੇਢ ਮਹੀਨੇ ਦੀ ਮੰਨ ਲਏ, ਇਹ ਮਗਰ ਕੱਟੀ ਆ।
ਇਹ ਹਾਂਜੀ, ਕੱਟੀ ਆ।
ਬਾਕੀ ਥਣ ਭਾਂਡਾ ਇੱਕ ਵਾਰੀ ਆਪਾਂ ਤੁਹਾਨੂੰ ਫਿਰ ਪ੍ਰੋਪਰ ਦਿਖਾ ਦਿੰਦੇ ਆ। ਨੌ ਕਿਲੋ ਜਿੱਦਾਂ ਮਰਜ਼ੀ ਚੋ ਕੇ ਤਸੱਲੀ ਕਰੋ, ਕੋਈ ਭੂਰ ਨਹੀਂ ਤੇ ਨਾ ਕੋਈ ਛੱਟਾ। ਆਹ ਦੇਖੋ, ਹਾਂ ਲਓ ਜੀ। ਸੋ ਤੋਰੇ ਤਾਰੇ ਦੀ ਵੀ ਕਰਮਾਂ ਵਾਲੀ ਪੂਰੀ ਨਰਮ ਤੇ ਠੰਡੀ ਧੀਰੀ ਆ, ਦੇਖੋ ਬਹੁਤ ਖੂਬਸੂਰਤ, ਠੀਕ ਆ ਜੀ, ਠੀਕ ਆ। ਓਕੇ ਸਾਹਿਬ, ਫਿਰ ਇਹਦਾ ਮੁੱਲ ਕੀ, ਡਿਮਾਂਡ ਕੀ ਕਰਦੇ?
ਡਿਮਾਂਡ ਵੀਰ ਜੀ ਮੁੱਲ ਕਰਨ ਨੂੰ ਪਝੱਤਰ ਕਰ ਲਈਏ, ਸੱਤਰ ਹਜ਼ਾਰ ਦੀ ਹਾਂ ਨਾ ਦੇ ਦਾਂਗੇ, ਬਸ ਜਿਹੜੀ ਦੇ ਹੀ ਦੇਣੀ ਹੈ, ਵੇਚ ਹੀ ਦੇਣੀ।
ਹਾਂ ਹਾਂ ਐਂਡ ਤੋਂ ਐਂਡ, ਮਤਲਬ ਵੀ ਉਹ ਉਹ ਗੱਲ ਨਹੀਂ ਹੈਗੀ ਵੀ ਮੰਗਿਆ ਸੱਤਰ ਬਾਅਦ ਵਿੱਚ ਸੌਦਾ ਕਿਤੇ ਕਰ ਲਓ, ਵੀ ਲੈਣਾ ਹੀ ਆਪਾਂ ਸੱਤਰ।
ਹਾਂਜੀ, ਨਾ ਜੀ ਨਾ, ਉਹ ਚੋਂ ਨਹੀਂ ਕੋਈ ਛੋੜ ਵੀ ਨਹੀਂ ਹੋਣੀ, ਬਸ ਦੇ ਹੀ ਦੇਣੀ ਜਿੰਨੇ ਦੀ।
ਹਾਂ ਲਓ ਵੀ ਸੱਤਰ ਹਜ਼ਾਰ ਦੀ ਇਹ ਦੋਸਤੋ ਫਾਈਨਲ ਮਿਲ ਜੂਗੀ ਤੁਹਾਨੂੰ।
ਹਾਂਜੀ,
ਕੱਟੀ ਮਗਰ ਆ, ਇੱਕ ਰੰਗ ਜਿਹੜੀ ਬਿਲਕੁਲ ਕਾਲੀ ਸ਼ਾਹ, ਬਿਲਕੁਲ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾ ਦਿੱਤੀ ਆ। ਚੋਣ ਚਵਾ ਦੀ ਬਲੀ ਕਰਮਾਂ ਵਾਲੀ ਬਹੁਤ ਹੀ ਜ਼ਿਆਦੀ ਐਂਡ ਆ, ਬਾਬੇ ਪਾਸ।
ਕੋਈ ਦੋ ਵੇਲੇ ਚੋਵੇ, ਤਿੰਨ ਵੇਲੇ ਚੋਵੇ ਵੀਰ ਮੈਂ।
ਇੱਧਰ ਜਿਹੜੀ ਸੈਕਿੰਡ ਨੰਬਰ ਤੇ ਵੀਰ ਆਪਣੇ ਕੋਲ ਇਹ ਮੱਝ ਖੜੀ ਆ,
ਇਹ ਵੀਰ ਜੀ ਇਹਨੂੰ ਅੱਜ ਹੋ ਗਏ ਦਸ ਦਿਨ ਸੂਈ ਨੂੰ,
ਦਸ ਕੁ ਦਿਨ ਦਾ ਸਮਾਂ ਹੋ ਗਿਆ, ਠੀਕ ਆ ਜੀ। ਅਗਲੀ ਮੱਝ ਨਿਗਾਹ ਮਾਰੋ ਮੇਰੇ ਵੀਰ, ਦਸਾਂ ਦਿਨਾਂ ਦੀ ਸੂਈ ਆ। ਬੱਚਾ ਇਹਦੇ ਮਗਰ ਕੀ ਭਰਾ?
ਇਹਦੇ ਮਗਰ ਕੱਟਾ ਆ ਗਿਆ ਜੀ।
ਮਗਰ ਇਹਦੇ ਕੱਟਾ, ਸਿੰਗਲ ਹੱਡੀ ਦੀ ਆ। ਬਾਕੀ ਸਿੰਗ ਤੁਸੀਂ ਵੇਖ ਸਕਦੇ ਜੇ, ਜਿਹੜੇ ਭਰਾ ਨੇ ਦੁੱਧ ਪੀਣਾ, ਡੇਅਰੀ ਪਰਪਸ, ਡੇਅਰੀ ਮਤਲਬ ਵਾਲੀ ਆ ਜਿਆਦੀ ਮੱਝ ਹਨਾ, ਦੁੱਧ ਵਾਲੀ ਮੱਝ ਆ, ਡੇਅਰੀ ਮਤਲਬ ਵਾਲੀ ਆ।
ਹਾਂਜੀ ਹਾਂਜੀ, ਦੁੱਧ ਵਾਲੀ ਮੱਝ
ਕਿੰਨਾ ਦੁੱਧ ਦੱਸਿਆ ਵੀਰ?
ਵੀਰ ਜੀ, ਦੁੱਧ ਹੋਊਗਾ ਗਿਆਰਾਂ ਲੀਟਰ, ਆਪਾਂ ਦਸ ਲੀਟਰ ਦੀ ਗਰੰਟੀ ਦਵਾਂਗੇ।
ਲਓ ਜੀ, ਦਸ ਲੀਟਰ ਦੀ ਗਾਰੰਟੀ ਰਹੂਗੀ।
ਹਾਂਜੀ, ਦੋ ਵੇਲੇ ਚੋ ਕੇ ਖੜੇ ਵੀਰ ਮੇਰਾ, ਕੋਈ ਤਿੰਨ ਵੇਲੇ ਚੋਵੇ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ, ਇੱਥੇ ਚਵਾ ਕੇ ਦਵਾਂਗੇ, ਕੋਈ ਲਾਮਾ ਨਹੀਂ, ਕੋਈ ਕੁਝ ਨਹੀਂ ਵੀਰ ਜੀ, ਆਪਦੀ ਤਸੱਲੀ ਕਰਕੇ ਖੜੇ।
ਸੋ ਸਾਫ ਸੁਥਰੀ ਆ, ਬਾਕੀ ਥਣ ਥੁਣ ਦੀ ਕਰਮ ਵਾਲੀ ਇੱਕ ਵਾਰੀ ਫਿਰ ਆਪਾਂ ਤੁਹਾਨੂੰ ਲਾ ਕੇ ਚੈੱਕ ਕਰਾ ਦਿੰਦੇ ਹਾਂ। ਬਿਲਕੁਲ ਜੀ ਬਿਲਕੁਲ।
ਹਾਂਜੀ,
ਸੋ ਜਿੱਦਾਂ ਮਰਜ਼ੀ ਮੇਰਾ ਭਰਾ ਕੋਈ ਤਸੱਲੀਆਂ ਆਣ ਕੇ ਕਰੇ, ਠੀਕ ਆ ਜੀ।
ਬਸ ਹੀ ਬਸ।
ਸੋ ਇਸ ਵਕਤ ਦਸ ਲੀਟਰ ਇਹਦੇ ਥੱਲੇ ਦੁੱਧ ਹਾਜ਼ਰ ਆ। ਡੇਅਰੀ ਮਤਲਬ ਲਈ ਕਿਸੇ ਭਰਾ ਨੇ ਪਾਉਣੀ ਹੈ ਤੇ ਮੱਝ ਉਹਨਾਂ ਲਈ ਵੀ ਫਾਇਦੇ ਵਾਲੀ ਆ, ਤਾਜ਼ੀ ਸੂਈ ਆ। ਬਾਕੀ ਪ੍ਰੋਪਰ ਬੱਚਾ ਤੁਹਾਨੂੰ ਦਿਖਾ ਦਿਆਂਗੇ, ਚਵਾਈ ਚੁਬਈ ਦੀ ਆਪਾਂ ਪ੍ਰੋਪਰ ਤੁਹਾਨੂੰ ਦਿਖਾ ਦਿੰਦੇ ਆ।
ਹਾਂਜੀ
ਆ ਲਓ ਵੀਰੇ, ਸਾਫ਼ ਕਰ ਲਿਓ ਬਾਹਰ। ਲਓ ਜੀ, ਬਾਕੀ ਢਾਂਚਾ ਢੂੰਚਾ ਕਰਮ ਵਾਲੀ ਦਾ ਪੂਰਾ ਭਾਰਾ, ਠੀਕ ਆ ਜੀ। ਬਣਤਰ ਵੇਖੋਗੇ ਤੁਸੀਂ, ਸੋ ਪਲੀ ਸਾਂਭੀ ਪੂਰੀ ਆ, ਹਾਈਟ ਮੀਡੀਅਮ ਦੇ ਵਿੱਚ ਆ। ਸੋ ਦੁੱਧ ਵਾਲੀ ਮੈਂ ਆ, ਵੈਸੇ ਵੀ ਆਪਾਂ ਨਾਰਮਲ ਗੱਲ ਕਰਦੇ ਹੁੰਦੇ ਵੀ ਮਧਰੀ ਗੋਡੀ ਮਧਰੀ ਡੌਲੀ ਵਾਲੇ ਜਿਹੜੇ ਪਸ਼ੂ ਆ ਦੁੱਧ ਬਾਅਦ ਨੂੰ ਚੰਗੇ ਰਹਿੰਦੇ ਆ, ਠੀਕ ਆ। ਸੋ ਭਾਂਡੇ ਤੋਂ ਹੀ ਨਾਰਮਲੀ ਤੁਹਾਨੂੰ ਪਤਾ ਲੱਗ ਜੂਗਾ ਵੀ ਬੱਠਲ ਜਿੱਡਾ ਲੇਵਾ ਕਰਮ ਵਾਲੀ ਦਾ ਥੱਲੇ ਹਾਜ਼ਰ ਆ ਇਸ ਵਕਤ। ਸੋ ਮਾਰਨਿੰਗ ਚਵਾਈ ਦਾ ਵੀ ਸਮਾਂ ਤੁਹਾਨੂੰ ਦੱਸਿਆ ਸੀ ਵੀ ਕੋਈ ਪੰਜ ਕੁ ਵਜੇ ਦੇ ਆਣ ਬਾਣ ਜਿਹੜੀ ਚਵਾਈ ਹੋਈ ਆ। ਸੋ ਆਹ ਲੋਹਾ ਮਗਰ ਕੱਟਾ ਜੀ ਇਹਦਾ, ਆਹ ਲੋਹਾ ਮਗਰ ਕੱਟਾ ਤੁਹਾਨੂੰ ਦਿਖਾ ਦਿੰਦੇ ਆ।
ਹਾਂਜੀ, ਕੱਟਾ ਜੀ ਆ ਜਿਹੜਾ
ਆਹ ਬੱਚਾ ਜੀ ਮਗਰ, ਠੀਕ ਆ, ਠੀਕ ਆ। ਲੈ ਵੀ ਸਾਹਿਬ ਫਿਰ ਇੱਕ ਵਾਰੀ ਹੋਰ ਲਾ ਕੇ ਐਨੂੰ ਕਰਕੇ ਤੋੜ ਕੇ ਫਿਰ ਬੰਨ ਦਿਆ ਜੀ। ਸੋ ਇਹ ਦੋਸਤੋ ਢਾਂਚਾ ਹੈ ਇਸ ਮੱਝ ਦਾ, ਠੀਕ ਆ ਜੀ। ਸੋ ਤੀਜਾ ਸੂਆ ਜਿਹੜੀ ਸੂਈ ਇਹ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਆ। ਸੋ ਦਸ ਕਿਲੋ ਤੇ ਇਸ ਵਕਤ ਚੱਲਣ ਡਈ ਆ, ਚਵਾਈ ਚੰਗੀ ਆ। ਸੋ ਜਿਹੜੇ ਪਸ਼ੂ,
ਦਸ ਕਿਲੋ ਵੀਰ ਜੀ ਲੀਟਰਾਂ ਵਾਲਾ ਦੁੱਧ ਹੋਊ, ਚੋ ਕੇ ਖੜੇ ਦੋ ਵੇਲੇ।
ਠੀਕ ਹੈ ਜੀ, ਆਹ ਦੇਖੋ। ਸੋ ਲਿਬਾਸ ਉੱਪਰੋਂ ਵੀ ਕਰਮ ਵਾਲੀ ਦਾ ਪੂਰਾ ਚੰਗਾ, ਠੀਕ ਆ ਜੀ। ਪਿੰਡੇ ਪੁੰਡੇ ਵਾਲੀ ਬਾਡੀ ਲਾਈਨ ਦੀ ਵੀ ਗੱਲ ਕਰੀਏ, ਬਾਡੀ ਲਾਈਨ ਦੀ ਵੀ ਉੱਤੋਂ ਕਰਮ ਵਾਲੀ ਐਨ ਪੱਧਰ ਤੇ ਸਿੰਗਲ ਹੱਡੀ ਆ, ਬਿਲਕੁਲ ਸੈਂਟਰ ਦੇ ਵਿੱਚੋਂ ਕਾਫੀ ਉੱਚੀ ਆ ਬਿਲਕੁਲ ਹੱਡੀ ਵੀ, ਠੀਕ ਆ। ਸੋ ਚਵਾਈ ਪਸਮਾਈ ਦੀ ਚੰਗੀ ਆ। ਇਧਰ ਲੇਵੇ ਤੇ ਇੱਕ ਵਾਰੀ ਫਿਰ ਤੁਸੀਂ ਨਿਗਾਹ ਮਾਰੋ, ਆਹ ਦੇਖੋ, ਠੀਕ ਆ। ਓਕੇ ਵੀਰ ਸਾਹਿਬ ਸਿੰਘ ਜੀ, ਕੀ ਮੁੱਲ ਹੈ, ਕੀ ਡਿਮਾਂਡ ਰਹੂਗੀ ਇਹਦੀ?
ਮੁੱਲ ਕਰਨ ਵੀਰ ਜੀ ਨੱਬੇ ਹਜ਼ਾਰ ਕਰ ਲਈਏ, ਕੁਝ ਕਰ ਲਈਏ, ਪਚਾਸੀ ਹਜ਼ਾਰ ਦੀ ਹਾਂ ਨਾ ਦੇ ਦਾਂਗੇ,
ਵੀ ਪਚਾਸੀ ਹਜ਼ਾਰ ਦੀ ਜਿੱਥੇ ਆਪਾਂ ਦੇ ਦੇਣੀ ਬਸ। ਹਾਂ ਨਾ ਲਓ ਵੀ ਪਚਾਸੀ ਹਜ਼ਾਰ ਦੀ ਛੱਡ ਦਈਏ, ਵਿੱਚੋਂ ਕੋਈ ਹਜ਼ਾਰ ਖੰਡ ਹੋਰ,
ਦੇ ਦੇਣੀ। ਹਾਂਜੀ, ਚਲੋ ਪੰਜ ਸੌ ਛੱਡ ਦਿਆਂਗੇ ਗੱਡੀ ਗੁੱਡੀ ਚੋਂ।
ਚਲੋ ਪੰਜ ਸੌ ਛੱਡ ਦੇ, ਸਾਢੇ ਚੁਰਾਸੀ ਦੀ।
ਹੋ ਗਈ ਵੀਰ ਜੀ।
ਲਓ ਜੀ, ਸਾਢੇ ਚੁਰਾਸੀ ਹਜ਼ਾਰ ਦੀ ਦੋਸਤੋ ਇਹ ਮੱਝ ਮਿਲ ਜੂਗੀ।
ਹਾਂਜੀ
ਸੋ ਤਾਜੀ ਸੂਈ ਆ, ਮੈਲੇ ਮੂਲੇ ਤੋਂ ਵਜੇ ਨੇ ਚੱਲਣਾ।
ਦਸ ਲੀਟਰ ਦੀ ਗਰੰਟੀ ਦਵਾਂਗੇ, ਦੋ ਵੇਲੇ ਚੋਲੇ ਕੋਈ, ਤਿੰਨ ਵੇਲੇ ਚੋਲੇ ਤੇ ਚੋ ਕੇ ਖੜੇ।
ਆ ਬਿਲਕੁਲ।
ਹਾਂਜੀ।
ਲਓ ਵੀ ਠੀਕ ਆ ਜੀ। ਬਾਕੀ ਮੇਰਾ ਭਰਾ ਕੋਈ ਚੰਗੀ ਸੇਵਾ ਕਰੇ, ਤੁਸੀਂ ਕਰ ਲਓ ਗਿਆਰਾਂ, ਤੁਸੀਂ ਚਲੋ ਬਾਰਾਂ, ਠੀਕ ਆ।
ਬਾਰਾਂ ਹਾਂਜੀ।
ਤੇ ਅੱਗੇ ਇੱਕ ਪਲੂਣ ਪਹਿਲਾ ਸੂਆ ਝੋਟੀ ਆ ਜੀ। ਇਹ ਪਹਿਲਾਂ ਝੋਟੀ ਤੁਹਾਨੂੰ ਦਿਖਾਉਣੇ ਆ, ਪਲੂਣ ਪਹਿਲਾ ਸੂਆ ਝੋਟੀ ਸੂਈ ਆ।
ਹਾਂਜੀ, ਪਹਿਲਾ ਸੂਆ।
ਇਹ ਵੀਰ ਸਾਹਿਬ ਸਿੰਘ ਅੱਜ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹ ਤੀਜਾ ਦਿਨ ਹੋਇਆ ਅੱਜ ਸੂਈ ਨੂੰ ਜੀ।
ਅੱਜ ਤੀਜਾ ਦਿਨ, ਮਗਰ ਕੀ ਬੱਚਾ?
ਆ ਕੱਟਾ ਆ ਗਿਆ ਜੀ ਮਗਰ।
ਮਗਰ ਮਗਰ ਕੱਟਾ ਮੇਲ ਕਾਫ ਆ ਬੱਚਾ, ਕੋਈ ਨਿਗਾਹ ਦੇ ਵਿੱਚੋਂ ਕਢਾ ਦਈਏ ਤੁਹਾਡੇ। ਅੱਜ ਤੀਜਾ ਦਿਨ ਆ, ਠੀਕ ਆ ਜੀ, ਪਰਸੋਂ ਦੀ ਸੂਈ ਹੈ, ਮਗਰ ਇਹ ਕੱਟਾ ਮੇਲ ਕਾਫ ਆ। ਇਸ ਵਕਤ ਬੌਲੇ ਦੀ ਕੀ ਸਥਿਤੀ ਹੈ ਵੀਰ?
ਇਹ ਵੀਰ ਜੀ ਜਿਹੜਾ ਬੋਲਾ ਸੱਤ ਲੀਟਰ ਹੋਊਗਾ ਪੱਕਾ, ਦੋ ਵੇਲਾ ਚੋਣ ਦੀ ਕੋਈ ਔਲ ਨਹੀਂ, ਠੰਡੀ ਧੀਰੀ ਕੱਟੀ।
ਸੱਤ ਲੀਟਰ ਆ ਜੀ। ਠੀਕ ਆ ਵੀ ਬੱਚੇ ਤੇ ਮਤਲਬ ਪੂਰਾ ਸਹਿਮਤ ਹੈ ਕਰਮਾਂ ਵਾਲੀ।
ਮੈਂ ਨਾ ਭਾਵੇਂ ਦਸ ਵਾਰਾਂ ਦਿਹਾੜੀ ਦੀ ਚੋਲੋ, ਬਹੁਤ ਠੰਡੀ ਕੱਟੀ।
ਲਓ ਜੀ, ਆਰਡਰ ਕੁਆਲਿਟੀ ਵੇਖੋ ਮੇਰਾ ਭਰਾ, ਪੱਧਰੀ ਵੇਖੋ ਬੈਕ ਸਾਈਡ ਤੋਂ। ਇੱਕ ਸਾਰ ਤੇ ਬਿਲਕੁਲ ਅਰਲੀਆਂ ਵਰਗੇ ਥਣ ਆ, ਵੰਡ ਵਿਰਲਾਂ ਕਾਫੀ ਸੋਹਣੀਆਂ ਨੇ, ਪਾੜ ਵਾਲਾ ਚੱਡਾ, ਠੀਕ ਆ ਜੀ। ਬਾਕੀ ਬਹੁਤ ਸੋਹਣਾ ਲੇਵਾ ਕਰਮ ਵਾਲੀ ਦਾ, ਇਹ ਨਹੀਂ ਹੈਗਾ ਵੀ ਨਿੱਕੀ ਛੋਟੀ ਜਿਹੀ ਲੇਵਟੀ ਆ।
ਸਿੰਗੀ ਸੁੰਗੀ ਵਿਖਾ।
ਤੇ ਸਿੰਗ ਵਿਖਾ ਦਈਏ ਤੁਹਾਨੂੰ, ਬਿਲਕੁਲ ਛੋਟਾ ਸਿੰਗ ਆ, ਚੈੱਕ ਕਰੋ, ਛੋਟੀ ਸਿੰਗੀ ਆ ਬਿਲਕੁਲ, ਮੱਥੇ ਦੇ ਵਿੱਚ ਫੁੱਲ ਜ਼ਰੂਰ ਹੈਗਾ, ਠੀਕ ਆ। ਤੇ ਇਸ ਵਕਤ ਬੌਲ ਦੀ ਸਟਾਰਟਿੰਗ ਤੁਹਾਨੂੰ ਦੱਸੀ ਆ। ਬਾਕੀ ਦੁੱਧ ਕਰਮ ਵਾਲੀ ਦੁੱਧ ਵਾਲੀ ਥਾਂ ਤੇ ਕਰੂਗੀ ਜਾ ਕੇ, ਹੋਰ ਕੋਈ ਦਿਹਾੜੀ ਦੋ ਚੌਂ ਪੰਜਾਂ ਦਿਨਾਂ ਤੱਕ।
ਹੁਣ ਵੀਰ ਜੀ ਸੱਤ ਕਿਲੋ ਹੋਊਗਾ, ਦੋ ਵੇਲੇ ਚੋਲੇ ਕੋਈ, ਤਿੰਨ ਵੇਲੇ ਚੋਲੇ। ਅੱਜ ਤੀਜੇ ਦਿਨ ਦੀ ਸੂਈ ਜੇ।
ਠੀਕ ਆ ਵੀਰ, ਠੀਕ ਆ ਵੀਰ। ਲਿਆਓ ਵੀਰ ਸਾਹਿਬ, ਕੱਢ ਲਿਓ ਜੇ ਬਾਹਰ, ਤਸੱਲੀ ਨਾਲ ਤੋਰ ਕੇ ਦਿਖਾ ਦਈਏ। ਸੋ ਸੱਤ ਕਿਲੋ ਦੋਸਤੋ ਇਸ ਵਕਤ ਬੌਲੇ ਦੀ ਸਥਿਤੀ ਆ। ਮਗਰ ਦੇ ਕੱਟਾ ਮੇਲ ਕਾਫ ਤੁਹਾਨੂੰ ਆਪਾਂ ਦਿਖਾਤਾ, ਠੀਕ ਆ ਜੀ। ਝੋਟੀ ਪਲੂਣ ਪਹਿਲਾ ਸੂਆ ਸੂਈ ਏ। ਜ਼ਿਆਦਾਤਰ ਆਪਾਂ ਪਹਿਲਾਂ ਵੀ ਗੱਲ ਕਰਦੇ ਨੇ ਵੀ ਪਲੂਣ ਝੋਟੀਆਂ ਕਈ ਵਾਰ, ਠੀਕ ਆ ਜੀ, ਔਲ ਊਲ ਕਰਦੀਆਂ ਨੇ, ਪਰ ਬੱਚੇ ਤੇ ਕਰਮਾਂ ਵਾਲੀ ਪੂਰੀ ਸਹਿਮਤ। ਕੋਈ ਭਰਾ ਬੱਚਾ ਛੱਡੂਗਾ ਤੇ ਪਸਮੂਗੀ, ਚਵਾਈ ਕਰਕੇ ਉਠੋਗੇ, ਠੀਕ ਆ। ਸੋ ਲੇਵੇ ਆਰਡਰ ਦੀ ਆ ਕੁਆਲਿਟੀ ਆ, ਕੰਪੈਕਟ ਇੱਕ ਨਿੱਗਰ ਹਵਾਨੇ ਲੇਵੇ ਦੇ ਵਿੱਚ। ਆਹ ਦੇਖੋ ਜੀ। ਸੋ ਬਾਕੀ ਸ਼ੋਸ਼ ਆਪਾਂ ਵੀ ਝੋਟੀ ਦਾ ਚੰਗਾ, ਠੀਕ ਆ ਜੀ। ਸੋ ਜਿਵੇਂ ਮਾਰਕਿੰਗ ਦੇ ਵਿੱਚ ਵੀ ਡੱਬ ਡੁੱਬ ਨਿਸ਼ਾਨ ਹੈਗਾ ਮਗਰਲੇ ਪੈਰ ਤੋਂ ਉੱਤੇ, ਜਿਵੇਂ ਆ ਨੀਲੀ ਦਾ ਵਿੱਚ ਨੀਲੀ ਅੰਗ ਪੱਖ ਦੇ ਵਿੱਚ ਨੀਲੀ ਚ ਭਾਵੇਂ ਕੋਈ ਕ੍ਰੋਸ ਮੰਨ ਲੇ, ਝੋਟੀ ਸੋਹਣੀ ਹੈ।
ਆ ਨੀਲੀ ਦਾ ਅੰਗ ਰੱਖਦੀ ਥੋੜਾ ਬਹੁਤਾ ਜੀ। ਹਾਂਜੀ, ਯਾਨੀ ਕਿ ਪਿਓਰ ਨਹੀਂ ਆ।
ਆ ਕ੍ਰੋਸ ਵਿੱਚ ਆ ਗਈ ਨੀਲੀ ਤੇ ਵੀ ਨਿਸ਼ਾਨੀਆਂ ਨਿਸ਼ੂਨੀਆਂ ਕਰਮ ਵਾਲੀ ਪੂਰੀਆਂ ਲਈ ਆਈ ਆ।
ਹਾਂਜੀ,
ਆਹ ਵੇਖੋ ਜੀ, ਬਹੁਤ ਸੋਹਣਾ ਭਾਂਡਾ ਲੇਵਾ, ਠੀਕ ਆ ਜੀ। ਬਾਕੀ ਵਿਰਲ ਵੱਟ ਚੰਗੀ ਹੈ ਤੇ ਨੋਕ ਵਾਲਾ ਥਣ ਲੱਗਾ ਕਰਮ ਵਾਲੀ ਨੂੰ। ਸੋ ਪਸੰਦ ਆਊਗੀ ਭਰਾਵਾਂ ਨੂੰ। ਪਲੂਣ ਪਹਿਲਾ ਸੂਆ ਝੋਟੀ ਦਿਖਾ ਰਿਹਾ, ਸੱਤ ਕਿਲੋ ਬੌਲੇ ਦੀ ਸਟਾਰਟਿੰਗ, ਅੱਜ ਤੀਜਾ ਦਿਨ ਆ ਸੂਈ ਨੂੰ, ਠੀਕ ਆ ਜੀ। ਇਹ ਮਗਰ ਕੱਟਾ ਇਹਦੇ ਮੇਲ ਕਾਫ, ਇੱਕ ਵਾਰੀ ਫਿਰ ਤੁਸੀਂ ਨਿਗਾਹ ਦੇ ਵਿੱਚੋਂ ਕੱਢੋ। ਸੋ ਜਿੰਨੀ ਆ ਝੋਟੀ ਸਾਰੀ ਖਰੀ ਆ ਕਰਮਾਂ ਦੀ, ਠੀਕ ਆ। ਹਾਂ, ਬਹੁਤ ਵਧੀਆ ਜੀ। ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ। ਓਕੇ ਸਾਹਿਬ, ਫਿਰ ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਮੁੱਲ ਕਰਨ ਵੀਰ ਜੀ ਇਹਦਾ ਵੀ ਨੱਬੇ ਕਰ ਲਈਏ, ਪਚਾਸੀ ਹਜ਼ਾਰ ਦੀ ਇਹ ਵੀ ਹਾਂ ਨਾ ਦੇਣੀ ਆ ਬਸ ਕੱਟੀ।
ਪਚਾਸੀ ਦੀ।
ਹਾਂਜੀ, ਕੱਟੀ ਦੇ ਵੇਖਦੀ ਨੱਬੇ ਪਚਾਨਵੇਂ ਦੀ।
ਆਹ ਪਚਾਸੀ ਦੀ ਕੋਈ ਛੋਟਾ ਛਾਟਾ ਕਰਨੀ ਹੋਵੇ ਜੋ ਕਰ ਸਕਦੇ ਹੋ।
ਹਾਂਜੀ, ਹਾਂ ਨਾ। ਨਹੀਂ, ਛੋਟਾਂ ਤੋਂ ਮੈਂ ਪੰਜ ਹਜ਼ਾਰ ਅੱਗੇ ਕਰਤੀ ਜੇ।
ਠੀਕ ਆ।
ਬਹੁਤ ਸੋਹਣੀ ਕੱਟੀ ਜੇ, ਅਜੇ ਦੰਦਾਂ 'ਚ ਕੱਟੀ।
ਆ ਆ ਲਓ ਵੀ ਲਵੀ, ਇਹ ਕੱਟੀ ਝੋਟੀ ਆ, ਠੀਕ ਆ ਜੀ।
ਸਫਾਈਆਂ ਵੇਖੋ ਕੀ ਲੱਗੀਆਂ,
ਬਾਕੀ ਸਫਾਈਆਂ ਦਾ ਹੀ ਮੁੱਲ ਆ, ਆ ਸਫਾਈਆਂ ਦਾ ਹੀ ਮੁੱਲ ਆ ਕਰਮ ਵਾਲੀ ਦੇ, ਠੀਕ ਆ ਜੀ।
ਸਫਾਈਆਂ ਵੇਖੋ ਕੀ ਲੱਗੀਆਂ ਕੱਟੀ ਨੂੰ ਪਹਿਲਾਂ ਨੂੰ। ਇਹ ਛੇ ਵਜੇ ਦੀ ਚੁਆਈ ਹੋਈ ਆ, ਅਜੇ ਸਿਰਫ ਢਾਈ ਤਿੰਨ ਦਾ ਟਾਈਮ ਹੋਇਆ ਜੇ।
ਹੂੰ ਬਾਕੀ ਪਿੱਠ ਪੁੜੇ ਤੋਂ ਵੀ ਬਹੁਤ ਸੋਹਣੀ ਆ।
ਦੇਖੋ
ਸੋ ਪਚਾਸੀ ਹਜ਼ਾਰ ਦੀ ਇਹ ਫਾਈਨਲੀ ਜਿਹੜੀ ਅੱਜ ਤੁਹਾਨੂੰ ਝੋਟੀ ਮਿਲ ਜੂਗੀ। ਸੋ ਜਿੰਨੀ ਵੀ ਆ ਚੰਗੀ ਆ, ਸਾਫ ਸੁਥਰੀ ਆ। ਬਾਕੀ ਆਹ ਰੂਪ ਝੋਟੀ ਦੇ ਚੰਗੇ ਆ ਕਾਂ ਮੇਰਾ ਭਰਾ ਦੁੱਧ
ਕੋਈ ਸਾਂਭ ਤੇ ਆ ਗਾੜੀ ਹੈ ਭਾਜੀ ਦਸ ਵੀ ਚਵਾ ਦੇ।
ਆ। ਤਾਂ ਪਹਿਲਾਂ ਝੋਟੀ ਹੈ ਵੀਰ ਸਾਹਿਬ ਸਿੰਘ ਜੀ, ਬਾਕੀ ਨੌ ਲੀਟਰ ਵੀ ਕਰਮ ਵਾਲੀ ਚਵਾਈ ਗਈ ਤਾਂ ਥੋੜਾ ਨਹੀਂ ਹੁੰਦਾ ਦੁੱਧ
ਹਾਂਜੀ, ਹੁਣ ਆਪਾਂ ਸੱਤ ਲੀਟਰ ਦੀ ਗਰੰਟੀ ਦੇਵਾਂਗੇ ਵੀਰ ਜੀ।
ਆ। ਠੀਕ ਆ,
ਹਾਂਜੀ, ਦੋ ਵੇਲੇ ਚੋਲੇ, ਤਿੰਨ ਵੇਲੇ ਚੋਲੇ।
ਠੀਕ ਹੈ ਭਰਾ। ਲਓ ਵੀ ਅੱਗੇ ਨੈਕਸਟ ਆਪਾਂ ਤੁਹਾਨੂੰ ਜਿਹੜੀਆਂ ਦੋ ਵਹਿੜਾਂ ਦਿਖਾਉਣੀਆਂ, ਇੱਧਰ ਜੋੜੀ ਇੱਕ ਵਹਿੜਾਂ ਦੀ ਖੜੀ ਆ, ਇੱਕ ਜਰਸੀ ਵਹਿੜ ਆਪਾਂ ਤੁਹਾਨੂੰ ਦਿਖਾਉਣੀ ਆ। ਚੌਥੇ ਨੰਬਰ ਤੇ ਵੇਰਵਾ ਪਾ ਦਿੰਦੇ ਆ, ਬਲੈਕ ਰੰਗ ਦੇ ਵਿੱਚ ਆ, ਬਲੈਕ ਤੇ ਕਾਫੀ ਕਲਰ ਜਿਹਾ ਰੰਗ। ਸੂਈ ਸੱਜਰ ਤਾਜੀ ਹੈ ਵੀਰ ਸਾਹਿਬ, ਕਿੰਨੇ ਕੁ ਦਿਨ ਹੋ ਗਏ ਇਹਨੂੰ?
ਇਹਨੂੰ ਵੀਰ ਜੀ ਅੱਜ ਦਸ ਪੰਦਰਾਂ ਦਿਨ ਹੋ ਗਏ ਜੇ।
ਦਸ ਪੰਦਰਾਂ ਦਿਨਾਂ ਦੀ ਆ। ਮਗਰ ਕੀ ਬੱਚਾ? ਬੱਚਾ ਮਗਰ ਬੱਚਾ।
ਮਗਰ ਵੱਛਾ ਜੇ।
ਕਿੰਨੇ ਕੁ ਦੁੱਧ ਤੇ ਚੱਲਣ ਡਈ ਆ?
ਇਹ ਵੀਰ ਜੀ ਹੁਣ ਜਿਹੜਾ ਦੁੱਧ ਚੌਦਾਂ ਲੀਟਰ ਦੇ ਕੋਲ ਹਾਜ਼ਰ ਜੇ।
ਠੀਕ ਆ। ਲਓ ਜੀ, ਚੌਦਾਂ ਲੀਟਰ ਜਿਹੜਾ ਦੋਸਤੋ ਹਾਜ਼ਰ ਦੁੱਧ ਦੇ ਥੱਲੇ ਆ, ਬੱਚਾ ਮਗਰ।
ਹਾਂਜੀ, ਬਹੁਤ ਸਲੱਗ ਸੁਲਗ ਵੱਛੀ, ਜਿੱਦਾਂ ਮਰਜ਼ੀ, ਕੋਈ ਵੰਗਾ ਨਹੀਂ, ਕੋਈ ਕੁਝ ਨਹੀਂ, ਇਦਾਂ ਹੀ ਬਹਿ ਜਾਓ ਥੱਲੇ ਮੈਂ।
ਆਹ ਦੇਖੋ, ਬਾਕੀ ਥਣ ਵੇਖੋ ਕਿਹੜਾ ਲੱਗਾ ਕਰਮ ਵਾਲੀ ਨੂੰ, ਠੀਕ ਆ ਜੀ। ਨੋਕ ਵਾਲਾ ਥਣ ਵੀ ਕਹਿ ਦਿੰਦੇ ਆਪਾਂ, ਮੁੱਠੀ ਮੁੱਠੀ ਵਾਲਾ ਥਣ ਆ।
ਬਹੁਤ ਠੰਡੀ ਠੰਡੀ ਵੈੜ।
ਸੋ ਵਿਰਲ ਗੈਪ ਸਪੇਸ ਚੰਗੀ ਆ ਚਾਰੇ ਥਣਾਂ ਦੇ ਵਿੱਚ, ਤੇ ਜਿੱਦਾਂ ਮਰਜ਼ੀ ਮੇਰਾ ਭਰਾ ਭਰਾ ਕੇ ਤਸੱਲੀ ਕਰੇ, ਠੀਕ ਆ ਜੀ।
ਬੂਥੀ ਬਾਤੀ ਵਿਖਾ ਦਿਓ।
ਬੂਥੀ ਬਾਥੀ ਤੁਹਾਨੂੰ ਚੈੱਕ ਕਰਾ ਦਿੰਨੇ ਆ। ਆਹ ਫੇਸ ਕੁਆਲਿਟੀ ਆ, ਬਿਲਕੁਲ ਛੋਟਾ ਜਿਹਾ ਫੇਸ ਆ, ਬੂਥੀ, ਛੋਟਾ ਕੰਨ। ਆਹ ਦੇਖੋ, ਠੀਕ ਹੈ। ਲਓ ਵੀਰੇ, ਇਹ ਵੀ ਖੋਲ ਕੇ ਤੋਰਦੇ ਆ ਜੀ, ਠੀਕ ਆ ਜੀ। ਸੋ ਬੱਚਾ ਇਹਦੇ ਮਗਰ ਇੱਕ ਵਾਰੀ ਫਿਰ ਕਨਫਰਮ ਕਰਾ ਦਿੰਨੇ ਆਪਾਂ ਸਾਰੇ ਭਰਾਵਾਂ ਨੂੰ।
ਹਾਂਜੀ,
ਸੋ ਬਾਕੀ ਗਾਂ ਫਿਰ ਵਾਧੇ ਦੀ ਹੈ, ਗਾਂ ਸਿਆਲ ਦੇ ਵਿੱਚ ਵੀ ਕਰਮਾਂ ਵਾਲੀ, ਠੀਕ ਹੈ ਜੀ। ਵਾਧੇ ਵਾਲੀ ਗਾਂ ਗਰਮੀ ਦੇ ਵਿੱਚ ਵੀ ਅੰਗ ਚੰਗੇ ਚੱਲਣ ਵਾਲੇ ਹੁੰਦੇ ਆ, ਵੀ ਕ੍ਰੋਸ ਬਰੀਡ ਆ। ਆਹ ਦੇਖੋ, ਠੀਕ ਹੈ ਸਾਹਿਬ ਭਾਈ, ਮੋੜ ਦੋ।
ਆ ਵੱਛਾ ਦਿਖਾ ਦਿਓ।
ਆਹ ਬਿਲਕੁਲ ਜੀ। ਲਓ ਜੀ, ਇਹ ਮਗਰ ਜਿਹੜਾ ਆਹ ਬੱਚਾ ਜੀ, ਠੀਕ ਆ ਜੀ, ਲਾਲ ਡੱਬੀ ਦੇ ਵਿੱਚ ਇਹ ਮਗਰ ਬੱਚਾ ਮੇਲ।
ਆਹ ਵੱਛਾ
ਠੀਕ ਆ, ਲੈ ਚਲੋ ਵੀਰ ਸਾਹਿਬ। ਠੀਕ ਆ ਜੀ।
ਠੀਕ ਆ। ਇਹਦਾ ਦੱਸੋ ਵੀਰ ਮੁੱਲ ਕਿੰਨੇ ਦੀ ਦੇ ਦਈਏ?
ਇਹ ਵੀਰ ਜੀ ਮੁੱਲ ਕਰਨ ਨੂੰ ਬਤਾਲੀ ਹਜ਼ਾਰ ਕਰਦੇ ਆ, ਚਾਲੀ ਹਜ਼ਾਰ ਦੀ ਵਛੀ ਹਾਂ ਨਾ ਦੇ ਦਾਂਗੇ।
ਚਾਲੀ ਹਜ਼ਾਰ ਦੀ।
ਚੌਦਾਂ ਲੀਟਰ ਦੀ ਗਰੰਟੀ ਦਵਾਂਗੇ, ਦੋ ਵੇਲੇ ਚੋਵੇ ਕੋਈ, ਤਿੰਨ ਵੇਲੇ ਚੋਵੇ।
ਠੀਕ ਆ।
ਹਾਂਜੀ, ਆਪਣੇ ਕਿੱਲੇ ਦੇ।
ਲਓ ਵੀ ਇਹ ਚਾਲੀ ਹਜ਼ਾਰ ਦੀ ਦੋਸਤੋ ਹਾਂ ਨਾ ਜਿਹੜੀ ਵੈੜ ਤੁਹਾਨੂੰ ਮਿਲ ਜੂਗੀ, ਠੀਕ ਆ ਜੀ। ਬਾਕੀ ਜਿੱਥੇ ਵੀ ਕਿਸੇ ਭਰਾ ਦੀ ਤਹਿ ਪੈਂਦੀ ਕੋਈ ਦੋ ਚਾਰ ਪੰਜ ਸੌ ਉਧਰ ਉਧਰ ਕੋਈ ਮਾਨਤਾਨ ਮੌਕੇ ਤੇ ਹੁੰਦਾ ਰਹਿੰਦਾ।
ਵੱਛੀ ਬਹੁਤ ਚੰਗੀ ਜਾਤ ਪਾਤ ਵਾਲੀ ਹੈ ਭਾਜੀ।
ਆ ਨਹੀਂ ਨਸਲ ਜਾਤ ਹੈਗੀ ਆ, ਠੀਕ ਆ।
ਹਾਂਜੀ
ਬਾਕੀ ਥਣ ਤੁਹਾਨੂੰ ਬੜਾ ਸਵਾਦੀ ਲੱਗਾ।
ਹਾਂ, ਚੁਆਈ ਬਹੁਤ ਜ਼ਿਆਦਾ ਵਧੀਆ ਲੱਗੀ।
ਠੀਕ ਆ ਵੀਰ। ਸੋ ਅੱਗੇ ਆਪਣੇ ਕੋਲ ਜਿਹੜੀ ਇਹ ਕ੍ਰੋਸ ਬਰੀਡ ਆ ਗਈ ਵੀਰ, ਇਹਦਾ ਕੀ ਵੇਰਵਾ ਹੈ?
ਹਾਂਜੀ, ਇਹ ਵੀਰ ਜੀ ਪਿਛਲੇ ਥਣ ਦੀ ਤਿੱਲੜ ਜੇ, ਬਹਿਣੀ ਵਾਲੇ ਬਾਈ ਦੀ ਤਿੱਲੜ ਜੇ, ਤੇ ਦੁੱਧ ਇਹਦੇ ਕੋਲ ਚੌਦਾਂ ਲੀਟਰ ਹੋਊਗਾ ਜੇ ਹਾਜ਼ਰ।
ਅੱਛਾ, ਬਹਿਣੀ ਇੱਕ ਬਹਿਣੀ ਵਾਲੇ ਦੀ। ਠੀਕ ਹੈ ਜੀ। ਹਾਜ਼ਰ ਚੌਦਾਂ ਲੀਟਰ ਆ।
ਹਾਂਜੀ,
ਕੋਈ ਸਮਾਂ ਟਾਈਮ ਇਹਦਾ ਕਦੋਂ ਕੁ ਦੀ ਸੂਈ?
ਸਮਾਂ ਇਹਨੂੰ ਵੀਰ ਜੀ ਮਹੀਨਾ ਇੱਕ ਹੋ ਗਿਆ ਜੇ ਪੱਕਾ, ਆਪਾਂ ਐਵੇਂ ਨਹੀਂ ਦਸ ਵੀਹ ਹੋ ਗਏ, ਪੱਚੀ ਹੋ ਗਏ, ਮਹੀਨੇ ਇੱਕ ਦੀ ਗਾਂ ਸੂਈ ਜੇ ਪੂਰੀ।
ਹਾਂਜੀ। ਹੂੰ, ਮਗਰ ਵੱਛੀ ਹੈ।
ਹਾਂਜੀ, ਮਗਰ ਵੱਛੀ ਜੇ।
ਲਓ ਜੀ, ਮਗਰ ਵੱਛੀ ਆ, ਠੀਕ ਆ।
ਹਾਂਜੀ,
ਤੇ ਜਿਹੜਾ ਇਧਰ ਇੱਕ ਬਹਿਣੀ ਵਾਲਾ ਕੇ ਆ ਲਓ।
ਨਹੀਂ ਬਹਿਣੀ ਬਾਈ ਦਾ ਜੀ, ਦੂਸਰੀ ਸਾਈਡ ਦਾ ਜੇ ਮਗਰਲਾ ਥਣ।
ਅੱਛਾ, ਮਗਰਲਾ, ਠੀਕ ਆ।
ਹਾਂਜੀ, ਬਾਕੀ ਤਿੰਨ ਓਕੇ ਜੇ।
ਲਓ ਜੀ, ਠੀਕ ਆ,
ਦੁੱਧ ਚੌਦਾਂ ਲੀਟਰ ਕੋਈ ਦੋ ਵੇਲੇ ਚੋਵੇ, ਤਿੰਨ ਵੇਲੇ ਚੋਵੇ।
ਠੀਕ ਆ। ਇਹ ਦੋਸਤੋ ਤੁਹਾਨੂੰ ਆਪਾਂ ਇੱਕ ਬਹਿਣੀ ਵਾਲੇ ਪਾਸੋਂ ਦਿਖਾ ਰਹੇ ਹਾਂ, ਜਿਹੜਾ ਬਹਿਣੀ ਬਾਈ ਜਿਹੜਾ ਮਗਰਲਾ ਥਣ ਆ, ਉਹ ਥਣ ਦੀ ਇਹ ਤਿਲ ਆ ਤੇ ਚੌਦਾਂ ਲੀਟਰ ਇਹਦੇ ਥੱਲੇ,
ਹਾਂਜੀ ਹਾਂਜੀ, ਪੱਕਾ ਦੋ ਵੇਲੇ ਚੋਵੇ, ਤਿੰਨ ਵੇਲੇ ਚੋਵੇ, ਗਰੰਟੀ ਵਾਲਾ ਜੀ।
ਠੀਕ ਆ ਜੀ।
ਹਾਂਜੀ
ਸੋ ਤਿਲੜਾਂ ਦੇ ਵਿੱਚ ਦੋਸਤੋ ਇਹ ਜਾਣੀ ਆ, ਠੀਕ ਆ ਜੀ। ਬਾਕੀ ਤੁਹਾਨੂੰ ਦੱਸ ਕੇ ਆਪਾਂ ਗੱਲਬਾਤ ਕਰਕੇ ਦੇ ਰਹੇ ਆ।
ਹਾਂਜੀ
ਚੌਦਾਂ ਲੀਟਰ ਦੁੱਧ, ਮਹੀਨੇ ਕੁ ਦੀ ਸੂਈ ਆ, ਬੱਚੀ ਮਗਰ ਆ।
ਹਾਂਜੀ,
ਬਾਹਰ ਕੱਢ ਕੇ ਤੋੜ ਕੇ ਦਿਖਾ ਦਿੰਦੇ ਆ। ਕ੍ਰਾਸ ਬਰੀਡ ਆ, ਕੋਈ ਵੀਰ ਐਚ ਐਫ ਨਾਲ ਕ੍ਰਾਸ ਲਾ ਸਕਦਾ ਹੈ, ਕ੍ਰਾਸ ਬਰੀਡ
ਬਹੁਤ ਠੰਡੀ ਠੁੰਡੀ ਇਹ ਵੀ, ਕੋਈ ਨਹੀਂ ਕੋਈ ਪੀਸ ਚੂਕਰ ਪਾਉਣ ਵਾਲਾ ਕੰਮ।
ਤੇ ਆ, ਠੀਕ ਆ।
ਗੋਪੀ ਉਹਨੇ ਚ ਬੁਲਾ ਤਾ ਹੀ ਫੜ, ਪਰੇ ਰੱਖ ਦੇ ਫੜ ਕੇ।
ਤਾਂ ਇਹਨੂੰ ਘੁਮਾਇਓ ਵੀਰੇ। ਹਾਂ, ਬਸ ਇੱਥੇ ਡੱਕ ਲਓ ਜੀ। ਆਹ ਦੇਖੋ ਜੀ, ਠੀਕ ਆ। ਸੋ ਇਹ ਸਟਰਕਚਰ ਆ ਇਸ ਵੈੜ ਦਾ, ਠੀਕ ਆ। ਸੋ ਸੂਬਿਆਂ ਦੇ ਵਿੱਚ ਵੀ ਕੋਈ ਦੂਜਾ ਕੋਈ ਤੀਜਾ, ਦੂਜਾ ਸੂਆ ਓਰੀਜਨਲ ਹੀ।
ਦੂਜਾ ਸੂਆ ਜੇ, ਦੂਸਰਾ ਜੀ। ਹਾਂਜੀ ਹਾਂਜੀ, ਦੂਜਾ ਵੇਖੋ, ਵਿਖਾਓ ਬੂਥੇ ਪਰ।
ਲਓ ਜੀ, ਦੂਜਾ ਸੂਆ, ਬਾਕੀ ਚਿਹਰੇ ਮੋਹਰੇ ਤੋਂ ਪਤਾ ਲੱਗ ਜਾਂਦਾ ਵੇਖੋ, ਠੀਕ ਆ।
ਹਾਂਜੀ,
ਦੂਜਾ ਸੂਆ, ਸੋ ਮਗਰ ਵੱਛੀ ਆ। ਚਲੋ ਇਹ ਕਰਮਾਂ ਵਾਲੀ ਜਾਣੀ ਤਿਲੜਾਂ ਦੇ ਵਿੱਚ ਆ। ਸੋ ਇਧਰਲੇ ਪਾਸਿਓਂ ਪਲੱਸ ਪੁਆਇੰਟ ਆ ਵੀ ਚਲੋ ਮਗਰ ਵੱਛੀ ਆ।
ਆਹ ਵੱਛੀ ਜੇ।
ਆਹ ਮਗਰ ਬੱਚਾ ਤੁਸੀਂ ਸਾਂਭ ਲਓਗੇ, ਠੀਕ ਆ ਜੀ। ਓਨੀ ਜਿਹੜੀ ਕਸਰ ਆ ਉਹਨਾਂ ਘਾਟਾ ਵਾਧਾ ਇਹਨੇ ਕਰਮ ਵਾਲੀ ਨੇ ਪੂਰਾ ਕਰ ਦੇਣਾ, ਠੀਕ ਆ। ਤੇ ਜਾਇਜ਼ ਰੇਟ ਦੇ ਵਿੱਚ ਹੀ ਮਿਲ ਜੂਗੀ ਵੀਰ ਸਾਹਿਬ। ਮੁੱਲ ਕੀ ਰਹੂਗਾ ਇਹਦਾ?
ਮੁੱਲ ਕਰਨ ਨੂੰ ਵੀਰ ਜੀ ਤੀਹ ਹਜ਼ਾਰ ਕਰਦੇ, ਅਠਾਈ ਹਜ਼ਾਰ ਦੀ ਹਾਂ ਨਾ ਦੇ ਦਿਆਂਗੇ।
ਅਠਾਈ ਦੀ।
ਦੋ ਵੇਲੇ ਚੋਲੇ ਕੋਈ ਚੌਦਾਂ ਲੀਟਰ ਦੀ ਗਰੰਟੀ ਦਵਾਂਗੇ।
ਠੀਕ ਆ ਭਰਾ।
ਹਾਂਜੀ,
ਲਓ ਵੀ ਚੌਦਾਂ ਲੀਟਰ ਦੋਸਤੋ ਤੁਸੀਂ ਚੋ ਕੇ ਤਸੱਲੀ ਕਰਨੀ ਆ, ਮਿਲ ਤੁਹਾਨੂੰ ਅਠਾਈ ਹਜ਼ਾਰ ਦੇ ਵਿੱਚ ਹੀ ਜਾਣੀ ਆ, ਠੀਕ ਆ।
ਕੋਈ ਆਹ ਬੱਚਾ ਜੇ ਮਹੀਨੇ ਦਾ ਲਾ ਲੇ, ਵੀਹਾਂ ਦਾ ਲਾ ਲੇ, ਆ ਸਾਹਮਣੇ ਜੇ।
ਬਾਕੀ ਬਸ ਬਸ ਸੋ ਮਗਰ ਬੱਚੀ ਆ, ਬੱਚਾ ਤੁਹਾਨੂੰ ਦਿਖਾਤਾ, ਕੋਈ ਮਹੀਨੇ ਕੁ ਦਾ ਲਾ ਲੇ। ਬਾਕੀ ਇੱਥੇ ਜਿਹੜੇ ਮੇਰੇ ਭਰਾ ਨੇ ਵਿਜ਼ਿਟ ਕਰਨੀ ਆ, ਠੀਕ ਆ ਜੀ। ਸੋ ਚੀਜ਼ ਦਾ ਵੇਖਦਿਆਂ ਸਾਰੇ ਪਤਾ ਲੱਗ ਜਾਂਦਾ। ਸੋ ਇਹ ਅੱਜ ਨਾਗ ਜਿਹੜੇ ਆਪਾਂ ਤੁਹਾਨੂੰ ਦਿਖਾ ਦਿੱਤੇ ਆ, ਅਠਾਈ ਹਜ਼ਾਰ ਦੀ ਇਹ ਫਾਈਨਲ ਜਿਹੜੀ ਵੈੜ ਐਂਡ ਤੋਂ ਐਂਡ ਜਿਹੜੀ ਮਿਲ ਜੂਗੀ ਤੁਹਾਨੂੰ ਤਿੱਲੜ।
ਸੋ ਬਾਕੀ ਮਾਲ ਜਿਹੜਾ ਸਾਰਾ ਦਿਖਾਇਆ, ਸਾਫ ਸੁਥਰੇ ਪਸ਼ੂ ਆ, ਠੀਕ ਆ ਜੀ। ਸਭ ਤੋਂ ਮੇਨ ਗੱਲ ਹੈ ਵੀ ਵਾਜਬ ਜਾਇਜ਼ ਰੇਟ ਆ। ਚਲੋ ਜਿਹੜੇ ਭਰਾ ਨੇ ਤਕਰੀਬਨ ਪੈਸੇ ਥੋੜੇ ਖਰਚ ਕਰਨੇ ਆ ਤੇ ਇਸ ਹਿਸਾਬ ਵੰਡ ਤੇ ਤੁਸੀਂ ਪਸ਼ੂ ਲੱਭ ਰਹੇ ਹੋ ਵੀ ਜਾਇਜ਼ ਰੇਟ ਦੇ ਵਿੱਚ ਮਿਲ ਜਾਣ, ਤੇ ਮਾਲ ਆਪਾਂ ਤੁਹਾਨੂੰ ਦਿਖਾ ਦਿੱਤਾ। ਵਿਜ਼ਿਟ ਕਰਕੇ ਆਪਣੀ ਬਿਲਕੁਲ ਦੋ ਟਾਈਮ ਚੋ ਕੇ ਤਸੱਲੀ ਕਰ ਲਿਓ। ਆ ਵੀ ਝੋਟੀ ਕੱਟੀ ਬੜੀ ਪਿਆਰੀ ਵਿਖਾਈ ਹੈ ਤੁਹਾਨੂੰ, ਪਲੂਣ ਬਿਲਕੁਲ ਛਾਂਟਵਾਂ ਜਿਹਾ ਸਰੀਰ ਆ ਤੇ ਦੰਦਾਂ ਦੁੰਦਾਂ ਦੇ ਵਿੱਚ ਹੀ ਆ ਹਜੇ, ਤੇ ਸੱਤ ਕਿਲੋ ਬੋਲੇ ਤੋਂ ਸਟਾਰਟਿੰਗ ਕੀਤੀ ਆ। ਮਗਰ ਇਹਦੇ ਕੱਟਾ ਮੇਲ ਕਾਫ। ਇੱਕ ਸਾਹਿਬ ਵੀਰ, ਆਪਣੇ ਨੰਬਰ ਜਿਹੜੇ ਆ ਕਰ ਦਿਓ ਸਾਂਝੇ।
ਹਾਂਜੀ, ਆਪਣਾ ਨੰਬਰ ਵੀਰ ਜੀ ਚੁਰਾਨਵੇਂ ਛੇ ਉਨਾਹਠ ਜ਼ੀਰੋ ਤਿਹੱਤਰ ਬਹੱਤਰ।
ਆ ਠੀਕ ਆ ਜੀ, ਓਕੇ ਵੀਰ।
ਹਾਂਜੀ,
ਸੋ ਦੋਸਤੋ, ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਣ ਡਏ ਨੇ, ਨੰਬਰਾਂ ਤੇ ਕਾਲ ਕਰਕੇ ਗੱਲਬਾਤ ਕਰ ਲਿਓ, ਠੀਕ ਆ ਜੀ। ਤੇ ਹਾਂਜੀ
ਐਡਰੈਸ ਆਪਣਾ ਵੀਰ ਜੀ ਗੋਇੰਦਵਾਲ ਬਾਈਪਾਸ, ਨੇੜੇ ਬੀ ਐਸ ਗਿੱਲ ਵਾਲਿਆਂ ਦੀ ਗਲੀ।
ਬਿਲਕੁਲ ਜੀ। ਸੋ ਇਹ ਐਡਰੈਸ ਆ, ਬਾਕੀ ਨੰਬਰ ਚੱਲਦੇ ਰਹਿਣਗੇ, ਕਾਲ ਕਰਕੇ ਵਧੇਰੇ ਤੁਸੀਂ ਗੱਲਬਾਤ ਕਰ ਲਿਓ। ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।